ਹਾਂਜੀ ਬਾਈ, ਆਪਾਂ ਤੁਹਾਨੂੰ ਲੈ ਕੇ ਆਏ ਆ ਸ਼ਾਮ ਦੇ ਟਾਈਮ ਦੋਰਾਹੇ ਦੀ ਗੇੜੀ, ਦੋਰਾਹੇ ਦਾ ਘੈਂਟ ਸ਼ਹਿਰ, ਘੈਂਟ ਬਾਜ਼ਾਰ ਤੇ ਬਾਜ਼ਾਰ ਵਿੱਚ ਘੈਂਟ ਘੈਂਟ ਦੁਕਾਨਾਂ, ਦੁਕਾਨਾਂ 'ਤੇ ਮਿਲਦਾ ਘੈਂਟ ਘੈਂਟ ਸਮਾਨ। ਪਰ ਆਪਾਂ ਸਮਾਨ ਨਹੀਂ ਲੈਣਾ, ਆਪਾਂ ਦੇਖ ਰਹੇ ਹਾਂ ਬਾਜ਼ਾਰ ਦੇ ਵਿੱਚ ਗੇੜਾ ਕੱਢ ਕੇ। ਔਰ ਮੀਂਹ ਪਿਆ ਹੋਇਆ, ਮੌਸਮ ਪੂਰਾ ਘੈਂਟ। ਆਪਾਂ ਤੁਹਾਨੂੰ ਦੋਰਾਹੇ ਦੇ ਦਿਖਾਉਂਦੇ ਹਾਂ ਮੀਂਹ ਪੈਣ ਤੋਂ ਬਾਅਦ ਕਿੱਦਾਂ ਦੇ ਹਾਲਾਤ ਹੁੰਦੇ ਆ। ਯਾਰ ਇੱਥੋਂ ਬੜਾ ਸੋਹਣਾ, ਪਰ ਜਿੱਥੋਂ ਆਪਾਂ ਲੰਘਣਾ ਉੱਥੋਂ ਤੁਸੀਂ ਦੇਖਿਓ ਦੁਕਾਨਾਂ ਉਹਦੀਆਂ ਘੈਂਟ। ਬਣੇ ਰਹੋ ਮੇਰੇ ਵੀਡੀਓ 'ਚ। ਲਓ ਵੀ ਮਿੱਤਰੋ, ਆਪਾਂ ਤੁਹਾਨੂੰ ਜੋ ਦਿਖਾਉਣਾ ਸੀਗਾ ਵੀਡੀਓ ਦੇ ਵਿੱਚ ਕਿ ਦੇਖੋ ਜਿੱਥੋਂ ਆਪਾਂ ਸਵੇਰੇ ਲੰਘ ਕੇ ਗਏ ਆ, ਕਿੰਨਾ ਜ਼ਿਆਦਾ ਪਾਣੀ ਸੀਗਾ ਤੇ ਹੁਣ ਵੀ 4, 5, 6, 7, 10 ਘੰਟੇ ਹੋ ਗਏ ਲਗਭਗ, ਪਾਣੀ ਉਵੇਂ ਦਾ ਉਵੇਂ ਹੀ ਆ। ਥੋੜ੍ਹਾ ਬਹੁਤਾ ਪਾਣੀ ਘਟਿਆ ਪਰ ਘੈਂਟ। ਲਓ ਵੀ ਇਹ ਸਾਰਾ ਫੁੱਲ ਸੀਗਾ ਜੀ ਸਵੇਰੇ ਤੇ ਆਪਾਂ ਇਹਦੇ ਵਿੱਚ ਮੋਟਰਸਾਈਕਲ ਫੁੱਲ ਵੀ ਆਏ ਆ, ਨਜ਼ਾਰੇ ਵੀ ਪੂਰੇ ਲਏ ਆ। ਬਾਈ ਲੋਕ ਕਹਿੰਦੇ ਸੀ ਮੀਂਹ ਨਹੀਂ ਪੈਂਦਾ, ਮੀਂਹ ਪਹਿਲੇ ਦਿਨ ਹੀ ਪਿਆ ਤੇ ਸ਼ੈਬਰਾਂ ਲਾਤੀਆਂ ਉਹਨੇ ਪੂਰੀਆਂ, ਹੈ ਨਾ। ਆਪਾਂ ਵੀ ਮਾਹੌਲ ਦੇ ਵਿੱਚ ਪੂਰਾ ਨਜ਼ਾਰਾ ਬੰਨਿਆ ਤੇ ਥੋੜ੍ਹੀਆਂ ਬਹੁਤੀਆਂ ਰੀਲਾਂ ਬਣਾਈਆਂ ਤੇ ਰੀਲਾਂ ਤੁਸੀਂ ਦੇਖੋ ਬਾਈ, ਆਪਾਂ ਇੰਜੋਏ ਕਰਿਆ। ਆਪਣਾ ਇੰਜੋਏ ਮਾੜਾ ਮੋਟਾ ਹੀ ਹੁੰਦਾ, ਪਰ ਚੱਲੀ ਜਾਂਦਾ ਕੰਮ। ਹਾਂਜੀ ਬਾਈ, ਤੁਸੀਂ ਦੇਖਿਆ ਵੀਡੀਓ ਦੇ ਵਿੱਚ ਬਾਈ, ਦੋਰਾਹੇ ਸ਼ਹਿਰ ਦੇ ਵਿੱਚ ਪਾਣੀ ਪਾਣੀ ਸੀਗਾ। ਮੀਂਹ ਨੇ ਤੂਫਾਨ ਲਿਆਤਾ ਬਾਈ ਰਾਤ ਸਿਰਾ। ਕੰਮ 'ਤੇ ਵੀ ਲੇਟ ਜਾ ਹੋਇਆ ਤੇ ਬਾਈ ਜਦ ਗਿਆ ਮੈਂ ਦੁਪਹਿਰੇ ਨਾ ਕੰਮ 'ਤੇ ਤੇ ਡਿਊਟੀ 'ਤੇ, ਤੇ ਘੱਟੋ ਘੱਟ ਵੀ ਘੁਟਨੇ ਤੱਕ, ਆਪਾਂ ਪੰਜਾਬੀ 'ਚ ਕਹੀਏ ਤਾਂ ਗੋਡੇ ਤੱਕ ਪਾਣੀ ਸੀ। ਬੜਾ ਬਾਈ ਉਹ ਕੀਤਾ ਹੈ ਨਾ। ਪਹਿਲਾਂ ਸਲਾਹ ਸੀ ਚਲੋ ਛੁੱਟੀ ਕਰ ਲਈ ਅੱਜ ਨੂੰ, ਚਲੋ ਫਿਰ ਕੰਮ ਤਾਂ ਕਰਨਾ ਹੀ ਆ। ਤੇ ਪੂਰਾ ਸਿਰਾ ਮਾਹੌਲ ਸੀਗਾ ਤੇ ਤੁਸੀਂ ਸਟਾਰਟਿੰਗ ਦੇ ਵਿੱਚ ਦੇਖਿਆ ਵੀਡੀਓ 'ਚ ਨਾ ਵੀ ਕਿੱਦਾਂ ਹੁਣ ਤਾਂ ਘੱਟ ਗਿਆ ਸੀਗਾ। ਤੇ ਛੋਟਾ ਜਿਹਾ ਬਲੌਗ ਕਰਦੇ ਵੀਡੀਓ ਦੀ ਸ਼ੁਰੂਆਤ, ਸੌਰੀ ਐਂਡ। ਕਹਿੰਦੇ ਸੀ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ, ਸਿਰਾ ਪਿਆ ਜਦ ਪਿਆ। ਤੇ ਰੀਲਾਂ ਬਣਾਈਆਂ ਬਈ ਆਪਾਂ ਰਸਤੇ 'ਚ। ਹੁਣ ਆਪਾਂ ਨਹਾ ਕੇ ਫਰੈਸ਼ ਹੋ ਕੇ ਦੂਏ ਰੂਮ 'ਚ ਆਪਾਂ ਪੈਂਦੇ, ਜਾ ਕੇ ਸੌਂਈਏ। ਕੱਲ੍ਹ ਨੂੰ ਮਿਲਦੇ ਆ ਬਾਈ, ਓਕੇ।